ਯਾਰ ਯਾਰ ਤੂੰ ਕੱਲੀ ਜੁਟਿਆ ਪਿਆ ਯਾਰ ਕੰਮ ਤੇ।
ਓਏ ਸੂਮ ਆ ਯਾਰ।
ਬੰਦਾ ਬੁੰਦਾ ਰੱਖ ਲਿਆ ਕੋਈ ਯਾਰ, ਕੱਲੇ ਜਾਂਦੇ ਕਿੱਥੇ ਖੇਤੀ। ਕੀ ਹਾਲ ਆ ਮੁਖਤਿਆਰ ਸਿੰਘ?
ਜੀਵਨ ਸਿੰਘ, ਕੀ ਹਾਲ ਆ?
ਠੀਕ ਹੈ, ਠੀਕ ਹੈ।
ਹਾਂ, ਹੋਰ ਤੂੰ ਸੁਣਾ ਬਾਈ, ਕਿਵੇਂ ਕੱਲੀ ਜੁਟਿਆ ਪਿਆ ਕੰਮ ਤੇ, ਰੱਖਿਆ ਨੀ ਬੰਦਾ ਬੰਦਾ ਕੀ ਕੋਈ?
ਹੋਰ ਠੀਕ ਹੋ? ਕਾਹਦਾ ਯਾਰ ਜੀਵਨ ਸਿਆਂ, ਦੱਸੀਏ ਤੈਨੂੰ, ਅੱਜ ਜਿਹਦਾ ਲੋਕਡਾਊਨ ਦਾ ਲੱਗਿਆ ਨਾ ਸਾਲਾ, ਆ ਭਈਏ ਭੂਈਏ ਬਾਹਰ ਬਾਗੇ, ਕੰਮਕਾਰ ਵਾਲਾ ਕੋਈ ਬੰਦਾ ਹੀ ਨਹੀਂ ਮਿਲ ਰਿਹਾ।
ਠੀਕ ਹੈ।
ਕੋਈ ਹੈ ਨਿਗਾਹ 'ਚ?
ਕੰਮਕਾਰ ਵਾਲਾ ਬੰਦਾ ਤਾਂ ਹੈਗਾ ਗੱਗੀ, ਜੇ ਆਪਾਂ ਟੀਟੂ ਨਾਲ ਗੱਲ ਕਰਾ ਦਈਏ
ਹੂੰ। ਹਾਂ, ਉਹ ਵਧੀਆ ਰਹੂ।
ਕੰਮ ਦੀ, ਜਦੋਂ ਉਹਨੂੰ ਵਧੀਆ।
ਬਸ ਕੰਮਕਾਰ ਵਾਲਾ ਹੋਵੇ, ਤੈਨੂੰ ਪਤਾ ਹੁਣ ਮੇਰਾ ਔਖਾ ਹੋ ਗਿਆ।
ਵਧੀਆ ਦੇਊ, ਵਧੀਆ।
ਮੁਖਤਿਆਰ ਸਿੰਘ, ਗੱਲ ਤੇਰੀ ਕਰਾ ਦਿੰਦੇ ਆ। ਵੀ ਗੱਲ ਇਹ ਆ, ਬੰਦਾ ਉਹ ਤੈਨੂੰ ਪਤਾ ਇਹੋ ਜਿਹੀ ਆ, ਹਾਂ ਜੀ ਹਾਂ ਜੀ ਰੱਖ ਕੇ ਵੜਿਆ ਕੇ ਕੰਮ ਲਈ ਚੱਲੀ।
ਉਹ ਆਪਾਂ ਕਿਹੜਾ ਮੂੰਗੀ ਦਲਾਉਣੀ ਆ, ਤੈਨੂੰ ਪਤਾ ਯਾਰ, ਨਾਲ ਮੈਂ ਕਰਾਈ ਚੱਲੂ ਐ ਤਾਂ ਹੁਣ।
ਹਾਂ ਹਾਂ, ਉਹ ਤਾਂ ਠੀਕ ਆ। ਮੈਂ ਮਾਰਾਂ ਫੋਨ ਯਾਰ ਗੱਗੀ, ਦੇਖਾ ਫੋਨ ਲਾ ਕੇ ਉਹਨੂੰ, ਦੇਖਦਾ ਮੈਂ ਫੋਨ ਕਰਕੇ।
ਫੋਨ ਲਾ ਕੇ ਦੇਖ ਉਹਨੂੰ, ਪੁੱਛ ਕੇ ਕਿੱਥੇ ਆ।
ਹੈਲੋ।
ਹੈਲੋ।
ਉਹ ਟੀਟੂ,
ਹਾਂ ਚਾਚਾ।
ਉਹ ਕਿੱਥੇ ਆ ਤੂੰ?
ਚਾਚਾ, ਮੈਂ ਤਾਂ ਬਾਹਰ ਚੱਲਿਆਗਾ।
ਬਾਹਰ ਕਿੱਥੇ ਜਾਣਾ ਤੂੰ?
ਉਹ ਮੈਂ ਤਾਂ ਛੌਰੀ ਚੱਲਿਆ।
ਉਹ ਐ ਕਰ, ਸਹੁਰੇ ਤੂੰ ਫੇਰ ਜਾਈ, ਪਹਿਲੇ ਮੁਖਤਿਆਰ ਸਿੰਘ ਦੀ ਮੋਟਰ ਤੇ ਆ ਯਾਰ, ਆਪਾਂ ਗੱਲ ਕਰਨੀ ਇੱਕ।
ਉਹ ਚਾਚਾ, ਮੇਰੇ ਕੋਲ ਟਾਈਮ ਕਿੱਥੇ ਆ?
ਉਹ ਤੂੰ ਆ ਜਾ 5-10 ਮਿੰਟ, ਗੱਲ ਸੁਣ ਮੇਰੀ। ਹਾਂ ਹਾਂ, 5 ਮਿੰਟ ਵਾਸਤੇ ਬਸ ਆ ਜਾ ਮੇਰੇ ਕੋਲੇ, ਨਾਲ ਤੈਨੂੰ ਕੰਮ ਦਵਾਵਾਂਗੇ। ਕਹਿਣਾ ਹੁੰਦਾ ਕੰਮ ਦਵਾਓ, ਕੰਮ ਦਵਾਓ ਕੋਈ।
ਉਹ ਚਾਚਾ, ਮੈਂ ਅੱਜ ਤਿਆਰ ਹੋਇਆ ਮੈਂ, ਅੱਜ ਤਾਂ ਜੱਟ ਦੀ ਤਾਂ ਚੜ੍ਹਾਈ ਦੇਖਣੀ ਐ। ਚੜ੍ਹਾਈ ਪਤਾ ਕਿੰਨੀ ਐ?
ਓਏ ਆ ਜਾ, 5 ਮਿੰਟ ਵਾਸਤੇ ਆ ਜਾ।
ਨਾਲੀਆਂ ਵੱਡੀਆਂ ਖਾ ਖਾ ਡਿੱਗਣਗੀਆਂ ਅੱਜ ਤਾਂ।
ਉਹ 5 ਮਿੰਟ ਵਾਸਤੇ ਆ ਜਾ, ਉਹਦੀ ਮੁੜ ਜੀ, ਕੋਈ ਗੱਲ ਨਹੀਂ, ਮੈਂ ਕਿਹੜਾ ਤੈਨੂੰ ਬਾਹਰ ਟਾਈਮ ਲਵਾਉਣਾ। ਆ ਜਾ, ਆ ਜਾ,
ਚੱਲ ਜੇ ਤੂੰ ਬਾਹਲਾ ਕਹਿਣਾ ਫਿਰ ਮੈਂ ਆ ਜਾਨਾ।
ਆ ਜਾ, ਆ ਜਾ, ਠੀਕ ਆ, ਓਕੇ ਓਕੇ।
ਕੀ ਕਹਿੰਦਾ?
ਆਉਂਦਾ ਮੁਖਤਿਆਰ ਸਿੰਘ, ਆਉਂਦਾ।
ਬਸ ਉਹਦੀ ਗੱਲ ਕਰਾ ਦਾਂਗੇ ਇਹਦੀ ਯਾਰ, ਕੋਈ ਚੱਕਰ।
ਹਾਂ ਬਸ ਠੀਕ, ਚੱਲ ਠੀਕ।
ਉਹ ਹੋਰ ਔਖਾ ਮੈਂ ਬਹੁਤ ਆ ਜੀਵਨਾ, ਹੁਣ ਤੈਨੂੰ ਪਤਾ ਆ ਜਵਾਕ ਜੇ ਸਾਲੇ ਆਖੇ ਨਹੀਂ ਲੱਗਦੇ ਹੈਗੇ।
ਹਾਂ, ਨਾ ਆ ਜਾਂਦਾ ਨਾ, ਬਸ ਕਾਹੇ ਦੀ ਲੋੜ ਨਹੀਂ।
ਹੋਰ ਚਾਹ ਮੰਗਾਵਾਂ?
ਐਂ ਕਰੀ, ਬੰਦੇ ਤੋਂ ਬੜਿਆ ਕੇ ਜੇ ਕੰਮ ਲਈ ਚੱਲੀ, ਠੀਕ ਆ।
ਨਾ ਕੋਈ ਨਾ, ਕੋਈ ਨਾ, ਆ ਤਾਂ ਹੁਣ ਬਸ ਠੀਕ ਹੈ, ਠੀਕ।
ਉਹ ਜਿਵੇਂ ਕਹੂ ਯਾਰ ਉਵੇਂ ਹੀ ਕਰੀ ਜਾਈ। ਹਾਂ,
ਹੋਰ ਜੀਵਨ ਸਿੰਘ, ਆਉਂਦਾ ਬੰਦਾ?
ਆਉਂਦਾ ਮੁਖਤਿਆਰ ਸਿੰਘ ਆਉਂਦਾ, ਕਰਤਾ ਫੋਨ ਮੈਂ ਉਹਨੂੰ। ਐਂ ਕਰ ਗੱਗੀ, ਫਿਰ ਬਹਿਣਾ 10 ਮਿੰਟ।
ਚੱਲ ਆਪਾਂ ਬਹਿਨੇ ਆ ਉੱਥੇ 10 ਮਿੰਟ ਬਹਿ ਕੇ ਗੱਲਾਂ ਕਰਦੇ ਆ।
ਹਾਂ ਯਾਰ, ਹੁਣ ਆਪਾਂ ਗੱਲ ਕਰਾ ਕੇ ਚੱਲਾਂਗੇ ਬਾਈ ਦੀ।
ਚਲੋ ਆ ਊਂ ਤਾਂ ਫਿਰ ਤੈਨੂੰ ਪਤਾ ਹੁਣ ਕੰਮਾਂ ਕਾਰਾਂ 'ਚ ਕਿੱਥੇ ਮਿਲਿਆ ਜਾਂਦਾ ਹੈ।
ਹੋਰ ਲੋਕਡਾਊਨ ਨੇ ਸਾਰਾ ਹੀ ਕੰਮ ਖਰਾਬ
ਆ ਜਾ,
ਉਹ ਪੁੱਛਣਾ ਯਾਰ, ਤੁਸੀਂ ਵੱਢ ਲਈ ਜੀਰੀ ਜੂਰੀ ਵੱਢ ਲਈ?
ਕਰਤਾ। ਹਾਂ, ਵੱਢ ਲਈ ਬਾਈ।
ਆ ਜਾ, ਬਹਿ ਜਾ ਉਰੀ, ਬਹਿ ਜਾ,
ਬੈਠ ਕੇ
ਬਹਿ ਜਾ, ਲੈ ਇੱਥੇ ਬਹਿ ਜਾ। ਹੋਰ ਨਾ ਨਾ, ਕਾਹੇ ਦੀ ਲੋੜ ਨਹੀਂ, ਚਾਹ ਪੀ ਕੇ ਆਇਆ ਬਸ।
ਮੰਗਾ ਲੈਨੇ ਆ ਚਾਹ ਚੂ ਮਾੜੀ ਮੋਟੀ ਦੇਖਦੇ। ਅੱਛਾ।
ਆ ਬੈਠਾ ਚਾਚਾ ਸਿਓ।
ਉਹ ਆ ਗਿਆ ਵੀ ਟੀਟੂ।
ਚਾਚਾ ਸ਼ੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਰਦਾਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚਾਚਾ ਸ਼ੋ, ਕਿਵੇਂ ਯਾਦ ਕਰਿਆ?
ਬਸ ਟੀਟੂ 5 ਮਿੰਟ ਵਾਸਤੇ ਮੈਂ ਗੱਲ ਕਰਨੀ ਆ ਬਈ ਬਣ ਕੇ। ਉਰੇ ਆ ਬੜਾ, ਬੈਠ ਬੈਠ ਬੈਠ।
ਆ ਜਾ ਬੈਠ ਤੂੰ ਪਹਿਲਾਂ,
ਚਾਚਾ, ਮੈਂ ਸ਼ੌਰੀ ਜਾਣਾ, ਤੂੰ ਲੇਟ ਕਰਾ ਦੇਗਾ।
ਮਹਾ 5 ਮਿੰਟ, 2 ਮਿੰਟ ਬਸ, 2 ਮਿੰਟ ਬਹਿ ਜਾ।
ਉਹ 2 ਮਿੰਟ ਲੱਗਣੇ ਆ, ਆ ਜਾ ਬੈਠ, ਆ ਜਾ ਬਹਿ ਜਾ।
ਅਸੀਂ ਤੇਰੇ ਤੇ ਮੈਂ ਤੇ ਗੱਗੀ ਤੇਰੇ ਘਰ ਹੀ ਖੜ ਗਏ 2 ਮਿੰਟ। ਮਹਾਦੇਵ ਪਹਿਲਾਂ ਤਾਂ ਉਰੇ ਬੈਠ ਬੈਠ ਬਹਿ ਜਾ ਗੱਗੀ।
ਆਏ ਮੈਂ ਤਾਂ ਲਾ ਦੇਣਾ। ਹਾਂਜੀ।
ਗੱਲ ਇਹ ਆ ਟੀਟੂ, ਤੂੰ ਕਹਿਣਾ ਹੁੰਦਾ ਨਾ ਮੈਨੂੰ ਨਾਲੇ ਗੱਗੀ ਨੂੰ ਵੀ ਕਿਸੇ ਕੰਮ ਕੁੰਮ ਤੇ ਲਵਾਇਓ ਕਦੇ।
ਹਾਂ ਚਾਚਾ ਸ਼ਾਹ, ਉਹ ਤਾਂ ਮੈਂ ਕਹਿੰਦਾ ਰਹਿਣਾ।
ਤੈਨੂੰ ਮੁਖਤਿਆਰ ਨਾਲ ਕੰਮ ਤੇ ਲਵਾਉਣਾ, 6 ਮਹੀਨੇ ਕਰ ਲੈ ਚਾਹੇ ਸਾਲ ਕਰ ਲੈ, ਠੀਕ ਹੈ?
ਅੱਛਾ ਜੀ।
ਤੇ ਲੋਟਾ ਕਰੇ ਕੰਮ?
ਦੇਖ ਚਾਚਾ ਸ਼ਾਹ, ਕੰਮ ਜਿੰਨਾ ਮਰਜ਼ੀ ਕਰਾ ਲਓ, ਪਰ ਮੇਰੀਆਂ ਸ਼ਰਤਾਂ ਨੇ।
ਹਾਂਜੀ ਠੀਕ ਹੈ। ਤੂੰ ਸ਼ਰਤ ਸ਼ੁਰਤ ਦੱਸ ਦੇ, ਸ਼ਰਤ ਦੱਸ ਦੇ, ਕੋਈ ਚੱਕਰ ਨਹੀਂ। ਮੁਖਤਿਆਰ ਸਾਹਮਣੇ ਖੜਾ, ਜਿਹੜੀ ਗੱਲ ਹੋਊਗੀ ਕੋਈ ਗੱਲ ਨਹੀਂ। ਦੱਸ ਦੱਸ।
ਹਾਂ ਹਾਂ,
ਸ਼ਰਤਾਂ ਨੇ ਜੀ, ਜਦੋਂ ਮੈਂ ਸ਼ੌਰੀ ਜਾਣਾ ਹੋਇਆ ਕਰੂ, ਇੱਕ ਤਾਂ ਤੁਹਾਡਾ ਮੋਟਰਸਾਈਕਲ ਜਾਂ ਸਕੂਟਰ ਲੈ ਕੇ ਜਾਇਆ ਕਰੂੰ ਜੀ।
ਲੈ ਜਾ ਕਰੀ, ਲੈ ਜਾ ਕਰੀ, ਕੋਈ ਨਾ।
ਹੋਰ
ਇੱਕ ਆਇਆ ਜੀ, ਫਿਰ ਮੈਂ ਚਾਹ ਚੂ ਵੀ ਫਿਰ ਤੁਹਾਡੇ ਕੰਨੀ ਪੀਣੀ ਪਿਆ ਕਰੂ ਮੈਨੂੰ ਤੜਕੇ ਛੜੇਗਾ।
ਉਹ ਚਾਹ ਛੱਡ ਛੋਟੇ ਵੀਰ, ਦੁੱਧ ਪੀ ਲਿਆ ਕਰੀ। ਹੋਰ ਦੱਸ।
ਉਹ ਚਾਹ ਰੋਟੀ ਦਾ ਜ਼ਿਮੀਂਦਾਰਾਂ ਦੇ ਕਾਹਦੀ ਕਮੀ ਹੁੰਦੀ ਹੈ? ਦੋ ਦੋ ਚਾਰ ਬੰਦੇ ਦੀ ਰੋਟੀ ਤਾਂ ਉਹੀ ਵੱਧ ਰਹਿ ਜਾਂਦੀ ਹੁੰਦੀ ਆ।
ਜਿਹੜਾ ਕੋ ਚਾਹੀਦਾ ਉਹ ਪੀ ਲਈ ਯਾਰ।
ਇੱਕ 50,000 ਐਡਵਾਂਸ ਵੀ ਦਵਾਓ।
ਐਡਵਾਂਸ ਮੁਖਤਿਆਰ ਸਾਹਿਬ 50,000 ਰੁਪਇਆ ਕਹਿੰਦਾ ਟੀਟੂ।
ਪੈਸੇ ਯਾਰ ਮੈਂ ਆੜਤੀਏ ਨੂੰ ਪੁੱਛ ਲੂੰ 50,000, ਚੱਲ ਕਰ ਲਾਂਗੇ, ਕੋਈ ਨਾ ਦੇ ਦਾਂਗੇ।
ਚਲ ਉਹ ਵੀ ਚੱਲ 50,000 ਵੀ ਲੈ, ਉਹ ਵੀ ਅਸੀਂ ਜ਼ਿੰਮੇਵਾਰੀ ਲੈ ਲਈ ਬਾਈ, ਦਵਾ ਦਾਂਗੇ ਤੈਨੂੰ। ਹਾਂ ਹੋਰ ਦੱਸ।
ਅੱਛਾ ਠੀਕ ਹੈ, ਫਿਰ ਗੱਲ ਕਾਹਦੀ ਹੈ? ਬਸ ਤੁਸੀਂ ਅੱਜ ਤਾਂ ਮੈਂ ਚੱਲਿਆ ਸ਼ੌਰੀ, ਕੱਲ ਨੂੰ ਮੈਂ ਆਉਂਗਾ
ਅੱਛਾ ਠੀਕ ਹੈ।
ਤੇ ਪਰਸੋਂ ਨੂੰ ਆਇਆ ਜਾਊ ਸਰਦਾਰ ਸਾਹਿਬ ਦੇ ਘਰੇ ਤਾਂ
ਕੋਈ ਨਾ।
ਪਰਸੋਂ ਨੂੰ ਚੱਲ ਜਿੱਥੇ ਇੰਨੇ ਦਿਨ ਸਾਰ ਲੈ, ਇੱਕ ਦਿਨ ਹੋਰ ਸੀ ਮੁਖਤਿਆਰ ਸਿੰਘ।
ਪਰਸੋਂ ਨੂੰ ਆ ਜੀ। ਹਾਂ,
ਪਰਸੋਂ ਨੂੰ ਐਂ ਕਰੀ, ਪਰਸੋਂ ਨੂੰ ਹੁਣ ਗੱਲ ਪੱਕੀ ਹੋਵੇ ਸਵੇਰੀ।
ਪਰਸੋਂ ਨੂੰ ਆ ਜੂ ਇਹ।
ਸਿੱਧਾ ਇਹਨਾਂ ਦੇ ਘਰੇ।
ਹਾਂ ਸਵੇਰੀ ਮੁਖਤਿਆਰ ਸਿੰਘ ਦੇ ਘਰੇ ਆ ਜੀ।
ਅੱਛਾ ਹੋਰ ਗੱਲ ਹੈ ਸਰਦਾਰ ਜੀ, ਇੱਕ ਛੋਟੀ ਜੀ ਆਪਣੇ ਕੱਟੀ ਜੀ, ਉਹਦਾ ਹਰਾ ਹੁਰਾ ਵੀ ਲੈ ਕੇ ਜਾਣਾ ਪਿਆ ਕਰੂ ਮੈਨੂੰ। ਉਹ ਤੁਸੀਂ ਕੱਲ ਨੂੰ ਮੈਨੂੰ ਕਹੋ ਇਹ ਗੱਲ ਨਹੀਂ ਹੋਈ, ਗੱਲ ਖੋਲੀ ਚੰਗੀ ਹੁੰਦੀ ਹੈ।
ਜਿਹੜੀ ਚੀਜ਼ ਮੇਰੀ ਉਹ ਸਮਝ ਤੇਰੀ, ਠੀਕ ਹੈ? ਤੂੰ ਮੇਰਾ ਅੱਜ ਤੋਂ ਛੋਟਾ ਭਰਾ ਯਾਰ, ਘਰੇ ਤੇਰੀ ਚਾਚੀ ਹੁੰਦੀ ਆ, ਆਪਣੀ ਕੁੜੀ ਹੁੰਦੀ ਆ, ਜਿਹੜੀ ਚੀਜ਼ ਤੈਨੂੰ ਚਾਹੀਦੀ ਆ ਜਾ ਕੇ ਉਹਨਾਂ ਤੋਂ ਮੰਗ ਲੈ, ਠੀਕ ਹੈ?
ਲੈ ਫੇਰ ਨਾ ਚਾਚਾ ਜੀ ਫਿਕਰ ਕਰੋ।
ਹਾਂ ਬਸ ਤੈਨੂੰ ਕਿਹਾ ਨਾ ਵੀ ਜਿਹੜੀ ਚੀਜ਼ ਮੇਰੀ ਉਹ ਸਮਝ ਤੇਰੀ।
ਲੈ ਲੈ ਬਸ ਠੀਕ ਹੈ ਚਾਚਾ ਜੀ, ਕੰਮ ਕੁੰਮ ਦੀਆਂ ਨੇਰੀਆਂ ਲਿਆ ਦੂੰ, ਕੱਲਾ ਹੀ ਬਹੁਤ ਆ।
ਲੈ ਫਿਰ ਟੀਟੂ ਦੇਣਾ ਤੈਨੂੰ ਖੁੱਲ੍ਹ ਦੇਤੀ ਸਾਰੀ, ਐਦੂ ਖੁੱਲ੍ਹ ਤਾਂ ਕਦੇ ਨਹੀਂ ਮਿਲਦੀ ਹੈਗੀ। ਹੁਣ ਪਰਸੋਂ ਨੂੰ ਆਪਣਾ ਸਵੇਰੇ ਮੁਖਤਿਆਰ ਸਿੰਘ ਦੇ ਘਰੇ ਪਹੁੰਚ ਜੀ,
ਅੱਛਾ ਹੁਣ ਮੈਨੂੰ ਜਾਣ ਦਿਓ ਚਾਚਾ ਜੀ, ਮੈਂ ਹੁੰਨਾ ਲੇਟ।
ਠੀਕ ਹੈ।
ਅੱਛਾ ਹੁਣ ਛਾਲੀਆਂ ਵੀ ਡੀਕਦੀਆਂ ਨੇ, ਅੱਜ ਡਿੱਗਣਗੀਆਂ ਦੇਖ ਕੇ ਨਾ।
ਮਹਾ ਕੋਈ ਨਾ ਕੋਈ ਜਾ ਜਾ ਕਰ
ਊਂ ਤਾਂ ਮੈਂ ਸੋਹਣਾ ਲੱਗਦਾ,
ਪੂਰਾ ਵਧੀਆ, ਪੂਰਾ ਵਧੀਆ।
ਮਹਾ ਪੂਰਾ ਲੈ ਪੂਰਾ ਜਾ, ਮਹਾ ਪੂਰਾ ਵਧੀਆ, ਕਿਆ ਬਾਤ ਆ।
ਹਾਂ, ਐਨਕ ਵਧੀਆ ਲੱਗਦੀ ਹੈ ਤੇਰੀ।
ਛਾਲੀਆਂ ਤਾਂ ਕਹਿਣਗੀਆਂ।
ਐਨਕ ਵਧੀਆ ਲੱਗਦੀ ਆ ਜੱਜ ਦਾ।
ਅੱਛਾ
ਹਾਂ ਐਂ ਕਰ, ਹੁਣ ਤੂੰ ਨਿਕਲ ਟਾਈਮ ਨਾਲ, ਹੱਥ ਨੇ ਥੋੜਾ ਅੱਗ ਉੱਗ ਲਾਉਂਦੇ ਨੇ, ਹਨੇਰਾ ਸਵੇਰਾ ਵੱਧ ਹੋ ਜਾਂਦਾ।
ਹਾਂ,
ਇਹ ਮੱਛਰ ਮੁੱਛਰ ਬਾਹਰ ਹੈ ਨਾ, ਉਹਦੇ ਕਰਕੇ ਫਿਰ ਐਨਕ ਰੱਖਣੀ ਪੈਂਦੀ ਹੈ।
ਹਾਂ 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 ਹਾਂ
ਚੰਗਾ ਫਿਰ ਸਰਦਾਰ ਜੀ।
ਚੰਗਾ ਚੰਗਾ।
ਚੰਗਾ ਚੰਗਾ ਚੰਗਾ।
ਠੀਕ ਆ।
ਮੇਰੀ ਚਾਚੇ ਹੀ ਪੱਕੀ ਆ। ਆ ਤਾਂ ਬਣ ਗਈ ਗੱਲ। ਨਾਲੇ ਸਰਦਾਰ ਦੇ ਘਰੇ ਖਾਵਾਂਗੇ ਛਾਗ ਸਿਆਲੋ ਸਿਆਲ, ਨਾਲੇ ਪੀਵਾਂਗੇ ਦੁੱਧ, ਨਰੋਈ ਹੋ ਬੁੱਧ। ਆ ਤਾਂ ਗੱਲ ਬਣ ਗਈ, ਕੱਟੀ ਦੀ ਵੀ ਕਰ ਲਈ ਵਿੱਚ ਹੀ ਆਪਾਂ। ਚਲੋ ਹੁਣ ਛੌਰੀ ਚੱਲਦੇ ਆਂ, ਦੇਖਦੇ ਆਂ ਇੱਕ ਅੱਧੀ ਛਾਲੀ ਨੂੰ ਛੇੜਦੇ ਆਂ ਚੱਲ ਕੇ। ਘਰ ਵਾਲੀ ਦਾ ਕੀ ਆ।
ਬੰਦਾ ਤਾਂ ਪਤਾ ਮੈਨੂੰ ਫੱਕਰ ਜਿਹਾ ਟਕਰਾਤਾ। ਚੱਲ ਆਪਾਂ ਨੂੰ ਤਾਂ ਕੰਮਕਾਰ ਵਾਲੇ।
ਕੋਈ ਨਾ ਮੁਖਤਿਆਰ ਸਿੰਘ, ਗੱਲ ਇਹ ਹੈ, ਬੰਦਾ ਨਹੀਂ ਯਾਰ ਕੋਈ ਮਿਲਦਾ। ਇਹ ਤੂੰ ਐ ਮੰਨ ਤੂੰ ਵੜਿਆ ਕੇ ਜੇ ਕੰਮ ਲਈ ਚੱਲੀ, ਹਾਂ ਛਾਂ ਰੱਖੀ ਰੱਖੀ ਯਾਰ।
ਉਹ ਹਾਂ ਹਾਂ ਯਾਰ, ਬਾਕੀ ਆਪਣਾ ਤੈਨੂੰ ਪਤਾ ਕੁੜੀਆਂ ਵਾਲਾ ਘਰ ਆ, ਮੈਨੂੰ ਵੀ ਚਾਹੀਦਾ ਬੰਦਾ ਇਹੋ ਜਿਹਾ ਸੀ।
ਹਾਂ, ਬੰਦਾ ਭੋਲਾ ਜਿਹਾ।
ਚੱਲ ਧੰਨਵਾਦ ਆ ਤੁਹਾਡਾ।
ਹਾਂ,
ਜੇ ਹੁਣ ਆਪਾਂ ਚਾਹ ਪਾਣੀ ਮੈਂ ਕਹਿੰਦਾ ਮੰਗਾ ਲੈਣਾ ਮੈਂ ਚਾਹ।
ਨਾ ਨਾ, ਬਸ ਕਾਹੇ ਲੋੜ, ਚੱਲੀ ਫਿਰ ਕਹਿੰਦੀ ਅਸੀਂ ਵੀ ਅੱਗੇ ਅਸੀਂ ਵੀ ਯਾਰ ਮੋਟਰ ਤੇ ਜਾਂਦੇ, ਜਾਂ ਤੇਰਾ ਕੰਮ ਹੋ ਗਿਆ ਨਾ।
ਨਾ ਨਾ ਬਸ, ਹਾਂ ਬਈ ਚੱਲ ਚੰਗਾ ਬਈ,
ਚਲੋ ਠੀਕ ਆ ਫਿਰ, ਹੋਰ ਚੰਗਾ ਵੀਰੇ।
ਠੀਕ ਆ, ਚੰਗਾ ਭਾਈ, ਓਕੇ ਓਕੇ।
ਆਜੂ ਉਹ ਪਰਸੋਂ ਨੂੰ ਕੰਮ ਤੇ।
ਠੀਕ ਆ, ਠੀਕ ਆ।
ਵਧੀਆ ਕੰਮ ਤੇ ਲਾ।
ਉਹ ਚਾਚਾ ਸ਼ਾ ਘਰੀਆਂ ਲੱਗਦਾ ਤਾਂ ਮੈਨੂੰ ਘਰੇ ਹੀ ਐ, ਉਹ ਪਿਆ। ਚਾਚਾ ਸ਼ਾ ਸਤਿ ਸ੍ਰੀ ਅਕਾਲ।
ਓਏ ਹਾਂ ਵੀ ਟੀਟੂ, ਕੀ ਹਾਲ ਆ?
ਵਧੀਆ ਚਾਚਾ ਸ਼ਾ, ਠੀਕ ਹੋ?
ਹੋਰ ਜਾਇਆ ਸੋਰੀ?
ਹਾਂ ਚਾਚਾ ਸ਼ਾ ਜਾਇਆ ਕਾਹਦਾ ਜਾਇਆ।
ਓਏ ਥੱਲੇ ਕਾਹਨੂੰ ਬਹਿਣਾ, ਇਹਦੇ ਬੈਠ, ਬਹਿ ਜਾ ਬਹਿ ਜਾ।
ਚਾਚਾ ਭਾਈ ਜਾ
ਹੋਰ ਕੀ ਬਣਿਆ ਫਿਰ ਉੱਥੇ ਸੌਰੀ ਜਾਇਆ?
ਛੋਰੀ ਚਾਚਾ ਚਲਾਕੀ ਹੋਈ ਹੋਗੀ ਮੇਰੇ ਨਾਲ ਤਾਂ। ਉਹ ਨਾ ਜਿਹੜੀਆਂ ਉਹ ਕੀ ਹੁੰਦੀਆਂ ਨੇ ਉਹ ਕਾਲੀਆਂ ਕਾਲੀਆਂ ਗੋਲ ਗੋਲ ਲੇਡੇ ਜੇ
ਹਾਂ
ਛਾਲੀਆਂ ਨੇ ਉੱਤੇ ਨੂਨ ਮਿਰਚੀ ਲਾ ਕੇ ਖਵਾਤੀਆਂ ਮੈਨੂੰ ਤਾਂ।
ਓਏ ਤੂੰ ਹੈਗਾ ਭੋਲਾ, ਤੈਨੂੰ ਤਾਂ ਮਜ਼ਾਕ ਕਰਤਾ ਉਹਨਾਂ ਨੇ। ਹੋਰ
ਬਾਲੀਆਂ ਖਰਾਬ ਨਿਕਲਿਆ ਚਾਚਾ ਸਿਆ ਉਹਦਾ।
ਅੱਛਾ ਚੱਲ ਮੇਰੀ ਗੱਲ ਸੁਣ, ਆਪਾਂ ਖੇਤ ਕੰਮਕਾਰ ਕਈ ਕਰਨੇ ਆ,
ਠੀਕ ਹੈ
ਤੂੰ ਚੱਲ ਠੀਕ ਹੈ, ਤੇ ਮੈਂ ਤੇਰੇ ਪਿੱਛੇ ਹੀ ਆ ਗਿਆ।
ਠੀਕ ਹੈ ਫਿਰ ਚਾਚਾ ਸਿਆ ਚੱਲਾਂ ਮੈਂ,
ਹਾਂ ਮੈਂ ਲਿਆਉਣਾ, ਹਾਂ ਮੈਂ ਚਾਬੀ ਚੂਬੀ ਚੱਕ ਲਵਾਂ।
ਚੱਕ ਲੈ, ਨਾਲੇ ਚਾਹ ਚੂ ਕਰਾ ਲਈ ਖੁੱਲੀ ਜੀ।
ਠੀਕ ਹੈ ਠੀਕ ਹੈ।
ਮੈਂ ਸਾਰਾ ਖੇਤ ਫੂਕਤਾ, ਅੱਗ ਲਾ ਕੇ ਸਾਰੇ ਐਸ ਨੂੰ, ਤੇ ਚਾਚਾ ਸ਼ਾਹ ਹਜੇ ਤੱਕ ਆਏ ਨਹੀਂ। ਉਹ ਆਉਂਦਾ ਲੱਗਦਾ, ਇਹਨਾਂ ਤੋਂ ਘਰੋਂ ਹੀ ਨਹੀਂ ਨਿਕਲਿਆ ਜਾਂਦਾ, ਇੰਨਾ ਕੰਮ ਆ ਸਿਰ ਤੇ। ਆ ਗਿਆ ਚਾਚਾ ਸ਼ਾਹ।
ਉਹ ਅੱਗ ਲਾਈ ਬੈਠਾ।
ਉਹ ਚਾਚਾ ਸ਼ਾਹ ਤੂੰ ਲੇਟ ਹੀ ਬਹੁਤ ਹੋ ਗਿਆ,
ਅੱਛਾ ਤੂੰ ਐਂ ਕਰ,
ਚਾਹ ਚੂ ਲਿਆਇਆ ਕਿ ਨਹੀਂ?
ਉਹ ਯਾਰ ਮੈਂ ਚਾਬੀ ਵੀ ਭੁੱਲ ਆਇਆ। ਐਂ ਕਰ,
ਉਹ ਜਾ ਚਾਚਾ ਸ਼ਾਹ, ਸਾਰਾ ਨਸ਼ਾ ਖਰਾਬ ਕਰਤਾ।
ਮੇਰੀ ਗੱਲ ਸੁਣਾ, ਨਾਲੇ ਤਾਂ ਸਾਈਕਲ ਚੱਕ ਭੱਜ ਕੇ ਜਾ, ਨਾਲੇ ਤਾਂ ਚਾਬੀ ਚੱਕ ਲਈ, ਨਾਲੇ ਤੇਰੀ ਚਾਚੀ ਤੋਂ ਚਾਹ ਬਣਵਾ ਲਈ।
ਅੱਛਾ
ਚੱਲ ਮੈਂ ਵੇਖਦਾ ਇਹਨੂੰ, ਜਾਈ ਕਰਾ ਭੱਜ ਕੇ ਜਾ, ਛੇਤੀ ਮੁੜ ਆਈ ਕਰਾ, ਜਾਈ ਕਰਾ।
ਫਿਰ ਮੈਂ ਤੁਰਕੀ ਵਗ ਜਾਣਾ ਚਾਚਾ ਸ਼ਾਹ, ਲਵੇ ਤਾਂ ਘਰ ਹੈ, ਕਾਹਨੂੰ ਤੇਲ ਫੂਕਣਾ ਆਪਾਂ।
ਨਾ ਨਾ ਲੈ ਚੱਲ ਠੀਕ ਆ, ਜਾ ਛੇਤੀ ਕਰ। ਹੈਲੋ,
ਚਾਚੀ।
ਹਾਂ ਟੀਟੂ।
ਨਾਲ ਤਾਂ ਚਾਹ ਲੈ ਕੇ ਜਾਣੀ ਹੈ ਖੇਤ।
ਅੱਛਾ।
ਨਾਲੇ ਚਾਚਾ ਚਾਬੀ ਭੁੱਲ ਗਿਆ, ਉਹ ਲੈ ਕੇ ਜਾਣੀ ਹੈ।
ਠੀਕ ਹੈ। ਠੀਕ ਹੈ, ਠੀਕ ਹੈ, ਕੋਈ ਨਾ ਤੂੰ ਬਹਿ ਜਾ ਇੱਥੇ, ਮੈਂ ਦਿੰਨੀ ਆ ਚਾਹ ਤੈਨੂੰ।
ਚਾਚੀ ਕਿੰਨਾ ਕੁ ਟਾਈਮ ਲੱਗੂ?
ਬਸ ਬਹਿ ਜਾ ਟੀਟੂ, ਧਰੀ ਹੋਈ ਆ ਚਾਹ।
ਮੈਂ ਕਹਿੰਦਾ ਚਾਚੀ ਤਾਂ ਮਖਾਣੇ ਵਰਗੀ ਆ ਓਏ। ਉਹ ਤਾਂ ਚਾਚੇ ਨੇ ਕਿਹਾ ਸੀ ਵੀ ਜਿਹੜਾ ਕੁਛ ਤੇਰਾ ਹੈ, ਉਹੀ ਕੁਛ ਮੇਰਾ ਹੈ, ਜਿਹੜਾ ਕੁਛ ਮੇਰਾ ਹੈ, ਉਹੀ ਕੁਛ ਤੇਰਾ ਹੈ। ਫਿਰ ਇਹਦਾ ਮਤਲਬ ਵੀ ਚਾਚੀ ਵੀ ਆਪਣੀ ਹੋਈ ਹੈ। ਦੇਖੀਏ ਠੋਰ ਕੇ ਚਾਚੀ ਨੂੰ ਹੀ। ਚੱਲ ਓਏ ਦੇਖੀ ਜਾਊ। ਚਾਚੀ ਚੱਕ ਲਈ, ਚੱਕ ਚੱਕ ਚੱਕ।
ਢਹਿ ਜਾਣਾ ਕਰਦਾ ਦੇ ਕੀ ਆ, ਮੈਂ ਕਰਦੀ ਆ ਇਹਦੇ ਡੈਡੀ ਨੂੰ ਫੋਨ।
ਸ਼ਾਲਾ ਪੰਗਾ ਹੀ ਪੈ ਗਿਆ ਤੀ ਅੱਜ ਤਾਂ। ਛਾਲਿਆ ਚਾਹ ਲਿਆ, ਚਾਚੀ ਨੇ ਤਾਂ ਊਈਂ ਤੈਨੂੰ ਦੁੱਧ ਪਿਆ ਦੇਣਾ ਸੀ, ਹੁਣ ਚਾਚੇ ਨੂੰ ਕੀ ਕਹੇਗਾ ਜਾ ਕੇ? ਛਾਲਾ ਚਾਚਾ ਕਿਉਂ ਵੀ ਨਾ ਗੱਲ ਪਾਈ ਜੇ ਕਿਤੇ। ਚੱਲ ਊਂ ਤਾਂ ਉਹਨੇ ਕਿਹੀ ਸੀ ਵੀ ਜਿਹੜੀ ਚੀਜ਼ ਤੇਰੀ ਆ ਉਹੀ ਮੇਰੀ ਆ, ਜਿਹੜੀ ਚੀਜ਼ ਮੇਰੀ ਆ ਉਹੀ ਤੇਰੀ ਆ। ਚੱਲ ਕੋਈ ਨੀ, ਚਾਚਾ ਸ਼ੋਂ ਦੇ ਮੱਥੇ ਤਾਂ ਲੱਗ ਚੱਲ ਕੇ।
ਹੈਲੋ।
ਹੈਲੋ, ਆਪਣਾ ਸੀਰੀ ਤਾਂ ਨਹੀਂ ਆਇਆ?
ਨਹੀਂ ਆਇਆ ਨਹੀਂ ਹਜੇ।
ਉਹ ਇੱਥੇ ਬਹੁਤ ਵੱਡੀ ਕਰਤੂਤ ਖੜਾ ਕੇ ਗਿਆ। ਮੈਨੂੰ ਕਹਿੰਦਾ ਨਾ ਚਾਹ ਬਣਾ ਦੇ, ਮੈਂ ਚਾਹ ਬਣਾਉਣ ਲੱਗ ਗਈ, ਮੈਨੂੰ ਪਿੱਛੋਂ ਦੀ ਆ ਕੇ ਫੜ ਲਿਆ ਉਹਨੇ।
ਕੀ ਹੋ ਗਿਆ? ਅੱਛਾ ਅੱਛਾ, ਉਹਦੀ ਭੈਣ ਚੋਦ ਦੀ ਐਡੀ ਹਿੰਮਤ ਆ। ਕੋਈ ਨਹੀਂ, ਕਿੱਥੇ ਹੁਣ ਗਿਆ, ਕਿੱਥੇ ਆ?
ਹੋਰ ਉਹ ਤਾਂ ਮੈਨੂੰ ਲੱਗਦਾ ਖੇਤ ਨੂੰ ਹੀ ਆ ਗਿਆ ਹੋਊਗਾ।
ਕੋਈ ਨਹੀਂ, ਫਿਰ ਆ ਜਾਣ ਦੇ ਉਹਨੂੰ। ਭੈਣ ਚੋਦ ਦਾ ਮੈਨੂੰ ਪਹਿਲਾਂ ਹੀ ਪਤਾ ਸੀ ਉਹਦਾ, ਭੈਣ ਚੋਦ ਮੈਂ ਦੇਖ ਲਿਆ ਸੀ ਉਹਦੀ ਨਿਗਾਹ। ਮੇਰਾ ਸਾਲਾ ਉਹ ਆਉਂਦਾ, ਇਹਨੂੰ ਆਉਣ ਦੇ ਭੈਣ ਚੋਦ ਨੂੰ, ਕੁੱਤੇ ਨੂੰ ਸਾਲੇ ਨੂੰ। ਉਹ ਘਰੇ ਕੀ ਕਰਕੇ ਆਇਆ ਓਏ?
ਉਹ ਚਾਚਾ ਸ਼ਾ ਗੱਲ ਸੁਣ, ਗੱਲ ਸੁਣ, ਗੱਲ ਸੁਣ, ਗੱਲ ਸੁਣ।
ਹਾਂ,
ਕੁਛ ਨੀ ਕਰਕੇ ਆਇਆ ਮੈਂ, ਕੀ ਕਰਕੇ ਆਇਆ?
ਤੇਰੀ ਚਾਚੀ ਨੂੰ ਕੀ ਕਹਿ ਗਿਆ ਤੂੰ?
ਚਾਚਾ ਸ਼ਾ ਤੂੰ ਹੀ ਕਿਹਾ ਤੀ ਵੀ ਜਿਹੜਾ ਕੁਛ ਤੇਰਾ ਹੈ ਉਹੀ ਕੁਛ ਮੇਰਾ ਹੈ।
ਉਹ ਸਾਲਿਆ ਫਿਰ ਮੈਂ ਘਰ ਵਾਲੀ ਥੋੜੂ ਕਿਹਾ ਸੀ।